ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੰਗੇ ਕੰਮ ਦੀ ਤਾਰੀਫ ਕਰਨੀ ਬਣਦੀ ਹੈ। ਜਿਵੇਂ ਕਿ ਆਪਾਂ ਖੜੇ ਆਂਗੇ ਬੱਸ ਸਟੈਂਡ ਪਿੰਡ ਤੂਰਬੰਜਾਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਤੇ ਬੱਸ ਸਟੈਂਡ ਹੈਗਾ ਜਿਹੜਾ, ਬੱਸ ਅੱਡਾ ਤੁਸੀਂ ਦੇਖ ਸਕਦੇ ਹੋ ਵੀ ਜਮਾਂ ਮੂੰਹੋਂ ਬੋਲਦਾ ਹੈਗਾ। ਬਾਈ ਹਰਪ੍ਰੀਤ ਸਿੰਘ ਸਰਪੰਚ ਬਾਈ ਨੂੰ ਦਿਲੋਂ ਸਲਾਮ ਹੈ, ਜਿਹੜਾ ਕਿ ਇੰਨਾ ਘੈਂਟ ਕੰਮ ਕਰਿਆ ਹੈਗਾ। ਤੇ ਸਾਹਮਣੇ ਤੁਸੀਂ ਗੇਟ ਦੇਖ ਸਕਦੇ ਹੋ, ਜਿਹੜਾ ਯਾਦਗਾਰੀ ਗੇਟ ਹੈਗਾ, ਬਾਬਾ ਮੋਹਰ ਸਿੰਘ ਜੀ, ਬਾਬਾ ਲਵੇਲ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ ਹੈਗਾ। ਤੇ ਜਿਹੜਾ ਬੱਸ ਸਟੈਂਡ ਹੈਗਾ, ਬੱਸ ਸਟੈਂਡ ਦਾ ਕੰਮ ਹੈ ਜਿਹੜਾ ਪੂਰਾ ਕਾਬਲੇ ਤਾਰੀਫ ਹੈ। ਜਿਹੜਾ ਮਰਜ਼ੀ ਉੱਥੋਂ ਦੀ ਬਾਈ ਗੱਡੀ ਵਾਲਾ ਲੰਘੇ, ਚਾਹੇ ਕੋਈ ਮੋਟਰਸਾਈਕਲ ਵਾਲਾ ਲੰਘੇ, ਮੈਨੂੰ ਲੱਗਦਾ ਵੀ ਜਿਹੜੇ ਬਾਈ ਨੇ ਇੱਕ ਵਾਰੀ ਬੱਸ ਅੱਡਾ ਦੇਖ ਲਿਆ, ਉਹ ਗੱਡੀ ਦੇ ਵਿੱਚੋਂ ਉਤਰ ਕੇ ਬੱਸ ਸਟੈਂਡ ਦੇਖ ਕੇ ਜਾਊਗਾ ਕਿ ਇਹ ਵੀ ਕੀ ਚੀਜ਼ ਬਣਾਈ ਹੋਈ ਹੈ। ਤੇ ਜਿਵੇਂ ਤੁਸੀਂ ਬੱਸ ਸਟੈਂਡ ਦਾ ਦੇਖ ਰਹੇ ਹੋ ਵੀ ਪੂਰਾ ਘੈਂਟ ਗੱਲਬਾਤ ਕਲਾਸੀਕਲ ਲੁੱਕ ਦੇ ਵਿੱਚ ਬਣਾਇਆ ਹੈਗਾ। ਬੰਦਾ ਆਪਦਾ ਘਰ ਬਣਾਉਣ ਬਾਰੇ ਥੋੜਾ ਜਿਹਾ ਕਿਰਸ ਕਰ ਜਾਂਦਾ, ਪਰ ਸਰਪੰਚ ਹਰਪ੍ਰੀਤ ਸਿੰਘ ਨੇ ਕੋਈ ਕਿਰਸ ਨਹੀਂ ਕਰੀ ਤੇ ਬੱਸ ਸਟੈਂਡ ਆ ਜਿਹੜਾ ਪੂਰਾ ਘੈਂਟ ਬਣਾਇਆ ਹੈਗਾ। ਜਿਵੇਂ ਤੁਸੀਂ ਅੰਦਰ ਦੇਖ ਸਕਦੇ ਹੋ ਵੀ ਜਿਹੜੀਆਂ ਕੁਰਸੀਆਂ ਨੇ, ਅੰਦਰ ਬੈਠਣ ਵਾਸਤੇ ਪ੍ਰਬੰਧ ਕੀਤਾ ਹੋਇਆ ਹੈ ਤੇ ਉੱਪਰਲੇ ਪਾਸੇ ਪੱਖਾ ਲੱਗਾ ਹੋਇਆ ਹੈ। ਸਾਈਡਾਂ ਤੋਂ ਜਿਹੜੀਆਂ ਜਾਲੀਆਂ ਨੇ, ਜਾਲੀਆਂ ਲਾਈਆਂ ਹੋਈਆਂ ਨੇ ਤੇ ਨਾਈਟ ਵਾਸਤੇ ਲੈਂਪ ਲੱਗੇ ਹੋਏ ਨੇ, ਲੈਂਪਾਂ ਦਾ ਪ੍ਰਬੰਧ ਵੀ ਕਰਿਆ ਹੋਇਆ ਲਾਈਟ ਦਾ। ਸਾਹਮਣੇ ਗਠੜੀ ਘਰ ਬਣਿਆ ਹੋਇਆ ਹੈਗਾ। ਜੇਕਰ ਤੁਹਾਡਾ ਕੋਈ ਕੀਮਤੀ ਸਮਾਨ ਹੈ, ਤੁਸੀਂ ਉਸ ਗਠੜੀ ਘਰ ਦੇ ਵਿੱਚ ਆਪਦਾ ਰੱਖ ਸਕਦੇ ਹੋ, ਕੋਈ ਬੈਗ ਹੈ, ਕੋਈ ਹੋਰ ਕੀਮਤੀ ਚੀਜ਼ ਹੈ। ਤੇ ਬਾਕੀ ਸਾਫ਼ ਸਫਾਈ ਦਾ ਵੀ ਦੇਖੋ ਪੂਰਾ ਪ੍ਰਬੰਧ ਹੈ। ਪਾਵੇ ਵਗੈਰਾ ਲਾ ਕੇ ਕਲਾਸਿਕ ਲੁੱਕ ਦੇ ਵਿੱਚ ਹੈ ਜਿਹੜਾ ਬੱਸ ਅੱਡਾ ਉਹ ਤਿਆਰ ਕੀਤਾ ਹੋਇਆ ਹੈ। ਤੇ ਸਾਹਮਣੇ ਆ ਗਿਆ ਜੀ ਠੰਡੇ ਪਾਣੀ ਦੀ ਜਿਹੜੀ ਟੂਟੀ ਹੈ, ਉਹ ਲੱਗੀ ਹੋਈ ਹੈ। ਬਾਕੀ ਤਾਰੀਫ ਏ ਕਾਬਲ ਹੈ ਜਿਹੜਾ ਕੰਮ ਕੀਤਾ ਹੋਇਆ ਹੈਗਾ ਬਾਈ ਨੇ, ਹਰਪ੍ਰੀਤ ਸਰਪੰਚ ਨੇ ਬਹੁਤ ਘੈਂਟ ਬੱਸ ਅੱਡਾ ਬਣਾਇਆ ਹੋਇਆ। ਮੈਨੂੰ ਲੱਗਦਾ ਵੀ ਜਿਹੜਾ ਇਹ ਪੰਜਾਬ ਦਾ ਪਹਿਲਾ ਬੱਸ ਅੱਡਾ ਹੋਊਗਾ ਜਿਹੜਾ ਇੰਨੀ ਘੈਂਟ ਲੁੱਕ ਦੇ ਵਿੱਚ ਤੇ ਇੰਨਾ ਸੋਹਣਾ ਬਣਿਆ ਹੋਇਆ ਹੈਗਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜਾ ਇਹ ਬੱਸ ਸਟੈਂਡ ਹੈਗਾ ਪਿੰਡ ਤੂਰਬੰਜਾਰਾ, ਜ਼ਿਲ੍ਹਾ ਸੰਗਰੂਰ, ਸਰਪੰਚ ਹਰਪ੍ਰੀਤ ਸਿੰਘ ਨੇ ਬਣਾਇਆ ਹੈਗਾ, ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਧੰਨਵਾਦ ਜੀ।